ਕੇ ਨਿਸ਼ਾਨ ਦੇ ਹੇਠਾਂ ਸਦਾ ਜਥੇਬੰਦ ਰਹੋ। ਜਿਸ ਪ੍ਰਕਾਰ ਨਿਸ਼ਾਨ ਸਾਹਿਬ ਦਾ ਜੋ ਜੋ ਬਣਿਆ ਹੋਇਆ ਸਰਬਲੋਹ ਦਾ ਹੈ, ਇਹ ਅਚਲ ਹੈ। ਐ ਸਿੰਘੋ, ਆਪਣਾ ਜੀਵਨ ਅਚਲ ਕਰਨਾ ਕਰੋ। ਜਿਵੇਂ ਨਿਸ਼ਾਨ ਸਾਹਿਬ ਤੇ ਕੇਸਰੀ ਬਾਣਾ ਸਜਦਾ ਹੈ, ਇਉਂ ਸਾਰੇ ਸਿੰਘ ਕੇਸਰੀ ਬਾਣੇ ਵਾਲੇ ਬਣੋ। ਸ਼ਹੀਦੀ ਪ੍ਰਾਪਤ ਕਰਨ ਵਾਸਤੇ ਜਿਵੇਂ ਪੰਜ ਸੌ ਜਥਾ ਪੰਜ ਪੰਜ ਸੌ ਦਾ ਸਿੰਘ ਜੈਤੋ ਵੀ ਜਾਂਦੇ ਰਹੇ ਹੈ, ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਗੋਲੀਆਂ ਖਾਧੀਆਂ ਤੇ ਸ਼ਾਂਤਮਈ ਨੂੰ ਕਾਇਮ ਰੱਖਿਆ। ਇਸੇ ਪ੍ਰਕਾਰ ਸਾਧ ਸੰਗਤ ਜੀ, ਗੁਰੂ ਸਾਹਿਬ ਦੇ ਹੁਕਮਨਾਮਿਆਂ ਵਿੱਚ ਸਦਾ ਜੀਵਨ ਜੇ ਚੱਲਦੇ ਰਹੋਗੇ ਤੇ ਚੜ੍ਹਦੀਆਂ ਕਲਾ 'ਚ ਰਹੋਗੇ, ਤੁਹਾਨੂੰ ਕੋਈ ਹਵਾ ਤੱਤੀ ਹਵਾ ਨਹੀਂ ਲਾ ਸਕੇਗਾ। ਇਹ ਜਿਸ ਸ੍ਰੀ ਨਿਸ਼ਾਨ ਸਾਹਿਬ ਤੋਂ ਇਹ ਸਿੱਖਿਆ ਹੈ, ਜਿਵੇਂ ਨਿਸ਼ਾਨ ਸਾਹਿਬ ਬਸਤਰ ਨਾਲ ਢਕੇ ਹੋਏ ਹੈ, ਇਉਂ ਸਿੰਘਾਂ ਨੇ ਅਠਾਰਾਂ ਅਠਾਰਾਂ ਹਜ਼ਾਰ ਲੜਕੀਆਂ ਨੂੰ ਛੁਡਾ ਕੇ ਮੁਲਕ ਦੀ ਰੱਖਿਆ ਕੀਤੀ, ਹਿੰਦੁਸਤਾਨ ਦੇ ਪਰਦੇ ਨੂੰ ਢਕਿਆ ਸੀ ਇਸ ਨਿਸ਼ਾਨ ਸਾਹਿਬ ਦੇ ਜਥੇਬੰਦ ਹੇਠਾਂ। ਤੇ ਸਿੰਘਾਂ ਨੇ ਇਸ ਨਿਸ਼ਾਨ ਦੀ ਕਦਰ ਕੀਤੀ ਸੀ। ਸੱਤ ਦਿਨ ਦੇ ਭੁੱਖਿਆਂ ਨੇ ਪਹਿਲਾਂ ਲੜਕੀਆਂ ਦੇ ਸੱਤ ਨੂੰ ਕਾਇਮ ਰੱਖਿਆ ਅਤੇ ਉਹ ਥਾਂ ਥਾਂ ਹੀ ਪਹੁੰਚਾਈਆਂ ਤੇ ਫੇਰ ਪ੍ਰਸਾਦਾ ਛਕਿਆ ਸੀ। ਇਹ ਵੀ ਇਸ ਨਿਸ਼ਾਨ ਸਾਹਿਬ ਦੀ ਬਰਕਤ ਸੀ। ਇਸ ਪ੍ਰਕਾਰ ਸਾਧ ਸੰਗਤ ਜੀ, ਨਿਸ਼ਾਨ ਸਾਹਿਬ ਦੀ ਜੋ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਜਪ ਨਿਸ਼ਾਨ ਸਭ ਤੋਂ ਪਹਿਲਾਂ ਆਰੰਭ ਕੀਤਾ ਹੈ। ਉਸ ਤੋਂ ਮਗਰੋਂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਦੇ ਦੋ ਨਿਸ਼ਾਨ ਝੂਲ ਰਹੇ ਦੂਜੇ ਪਾਤਸ਼ਾਹ ਦੇ ਖਡੂਰ ਸਾਹਿਬ ਵਿੱਚ। ਤੀਜੇ ਪਾਤਸ਼ਾਹ ਜੀ ਦਾ ਬੌਲੀ ਸਾਹਿਬ ਦੇ ਉੱਪਰ ਨਿਸ਼ਾਨ ਝੂਲ ਰਿਹਾ ਹੈ। ਇੱਕ ਪੰਗਤ ਕਰਕੇ ਮਹਾਰਾਜ ਸਾਹਿਬ ਨੇ ਸਾਰਿਆਂ ਨੂੰ ਸ਼ਾਂਤ ਕੀਤਾ ਸੀ। ਅਤੇ ਗੁਰੂ ਰਾਮਦਾਸ ਸਾਹਿਬ ਦੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ 'ਚ ਸਤਿਗੁਰਾਂ ਦਾ ਨਿਸ਼ਾਨ ਝੂਲ ਰਿਹਾ ਹੈ। ਸਭ ਦੇ ਵਾਸਤੇ ਸਤਨਾਮ ਦਾ ਉਪਦੇਸ਼ ਤੇ ਲੰਗਰ ਜਾਰੀ ਮਹਾਰਾਜ ਸਾਹਿਬ ਨੇ ਕੀਤਾ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਤਰਨਤਾਰਨ ਸਾਹਿਬ ਵਿੱਚ ਜਿਨ੍ਹਾਂ ਨਿਮਾਣਿਆਂ ਨੂੰ ਕੋਈ ਥਾਂ ਨਹੀਂ ਦਿੱਤਾ, ਉਹਨਾਂ ਨੂੰ ਵੀ ਥਾਂ ਸੱਚੇ ਪਾਤਸ਼ਾਹ ਜੀ ਨੇ ਦਿੱਤਾ। ਛੇਵੇਂ ਪਾਤਸ਼ਾਹ ਨੇ ਮੀਰੀ ਤੇ ਪੀਰੀ ਦੇ ਦੋ ਨਿਸ਼ਾਨ ਕਾਇਮ ਕੀਤੇ। ਇਵੇਂ ਸੱਤਵੇਂ ਪਾਤਸ਼ਾਹ ਦਾ ਫੂਲਕਿਆਂ ਨੂੰ ਰਾਜ ਦੇਣਾ, ਗਰੀਬਾਂ ਨੂੰ, ਅਨਾਥਾਂ ਨੂੰ ਵੱਡੇ ਬਣਾਉਣਾ, ਇਹ ਗੁਰੂ ਸੱਤਵੇਂ ਪਾਤਸ਼ਾਹ ਦੇ ਨਿਸ਼ਾਨ ਸਦਾ ਝੂਲਦੇ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਗੁੰਗਿਆਂ ਤੋਂ ਗੀਤਾ ਦੇ ਅਰਥ ਕਰਾ ਕੇ ਉਹਨੂੰ ਸਾਰਿਆਂ ਵੇਦਾਂ ਦਾ ਗਿਆਤਾ ਬਣਾ ਦੇਣਾ, ਸਾਰੀਆਂ ਸੁਰਤੀਆਂ ਸਿਮਰਤੀਆਂ ਦਾ ਗਿਆਤਾ ਬਣਾ ਦੇਣਾ, ਇਹ ਗੁਰੂ ਸਾਹਿਬ ਦਾ ਨਿਸ਼ਾਨ ਕੋਈ ਲੁਕਿਆ ਛਿਪਿਆ ਨਹੀਂ ਗੁਰੂ ਅੱਠਵੇਂ ਪਾਤਸ਼ਾਹ ਦਾ। ਨੌਵੇਂ ਪਾਤਸ਼ਾਹ ਨੂੰ ਸੀਸ ਦੇ ਕੇ ਦਿੱਲੀ ਵਿੱਚ ਸਾਰੀ ਹਿੰਦ ਦੀ ਬਾਂਹ ਪਕੜਨੀ, ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸਦਾ ਵਾਸਤੇ ਨਿਸ਼ਾਨ ਕਾਇਮ ਹੈ। ਤਿਲਕ ਜੰਝੂ ਰਾਖੈ ਪ੍ਰਭ ਤਾ ਕਾ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਅੰਮ੍ਰਿਤ ਦੀ ਦਾਤ ਦੇਣੀ, ਆਪਦੇ ਸਾਹਿਬਜ਼ਾਦਿਆਂ ਨੂੰ ਵਾਰ ਕੇ ਲੱਖਾਂ ਸਿੰਘਾਂ ਨੂੰ ਸ਼ਹੀਦ ਕਰਕੇ ਫੇਰ ਸਾਰੇ ਮੁਲਕ ਨੂੰ ਉਬਾਰ ਕੇ ਰੱਖਣਾ, ਤੁਰਕਾਂ ਦਾ ਜ਼ੁਲਮ ਦਾ ਰਾਜ ਜਿਹੜਾ ਸੀ, ਆਪਣੀ ਕੁਰਬਾਨੀ ਦੀ ਆਹੂਤੀ ਪਾ ਕੇ ਸਭ ਨੂੰ ਸਮਾਪਤ ਕਰ ਦੇਣਾ, ਧਰਮ ਦਾ ਨਿਸ਼ਾਨ ਕਾਇਮ ਕਾਇਮ ਕਰਨਾ, ਇਹ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਆਪਣੀ ਬਖਸ਼ਿਸ਼ ਹੈ, ਸਾਰੇ ਮੁਲਕ ਦੇ ਉੱਤੇ ਕੁਰਬਾਨੀ ਹੈ, ਸਤਿਗੁਰਾਂ ਦਾ ਉਪਕਾਰ ਹੈ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਤਿਨਾਮ ਦੇ ਸਰੂਪ ਵਿੱਚ ਉਪਦੇਸ਼ ਦੇਣਾ, ਸਾਰੀਆਂ ਸੰਗਤਾਂ ਨੂੰ ਪੰਚਾਇਤੀ ਅਸੂਲ ਵਿੱਚ ਬਣਾ ਕੇ ਅੰਮ੍ਰਿਤ ਦੀ ਦਾਤ ਬਖਸ਼ਣੀ, ਬਾਣੀ ਦੁਆਰਾ ਸਾਰਿਆਂ ਨੂੰ ਵਾਹਿਗੁਰੂ ਦੀ ਲਿਵ ਚ ਲਾਉਣਾ, ਜੰਮਣ ਮਰਨ ਮੇਟਣਾ, ਰਾਜ ਯੋਗ ਬਖਸ਼ਣਾ, ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਨਿਸ਼ਾਨ ਹੈ ਸਦਾ। ਸੋ ਇਹ ਪਿਆਰੇ ਨਿਸ਼ਾਨ ਸਾਹਿਬ ਦੀ ਮਹੱਤਤਾ ਸੁਣਾਈ ਹੈ। ਮੈਂ ਇਸ ਪ੍ਰਕਾਰ ਜਿਵੇਂ ਮਹਾਰਾਜ ਨੇ ਮੈਨੂੰ ਬੁਲਾਇਆ, ਨਿਸ਼ਾਨ ਸਾਹਿਬ ਬਹੁਤ ਬੇਨਤੀ ਕੀਤੀ ਹੈ।